3:45 ਵਜੇ ਸੂਚਨਾ ਮਿਲੀ ਸੀ ਕਿ ਬਲਬੇੜੇ ਕੋਲ ਪੈਲੇਸ ਹੈ, ਉਹਦੇ ਨਾਲ ਕੋਈ ਫੈਕਟਰੀ 'ਚ ਅੱਗ ਲੱਗੀ ਹੈ। ਇੱਕੋ ਪ੍ਰਮਾਈਸ ਦੇ ਵਿੱਚ ਦੋ ਫੈਕਟਰੀਆਂ ਅਲੱਗ-ਅਲੱਗ ਨਾਮਾਂ 'ਤੇ ਚੱਲ ਰਹੀਆਂ ਸੀ। ਜਦ ਜਾ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਸੀ, ਕਿਉਂਕਿ ਪਲਾਸਟਿਕ ਦਾਣਾ ਬਣਾਉਂਦੀ ਸੀ ਫੈਕਟਰੀ, ਪਲਾਸਟਿਕ ਦੀ ਫੈਕਟਰੀ ਸੀ। ਇਸ ਟਾਈਮ ਜਿਹੜੀ ਹੈਗੀ ਅੱਗ ਆਲਮੋਸਟ ਕਾਬੂ ਹੈ, 95% ਅਸੀਂ ਕਾਬੂ ਕਰ ਚੁੱਕੇ ਹਾਂ।
ਸਰ, ਇੱਕ ਫੈਕਟਰੀ ਨੂੰ ਅੱਗ ਲੱਗੀ ਹੈ, ਕਿਹੜੀ ਫੈਕਟਰੀ ਹੈ ਕਿ ਕਿਸ ਤਰ੍ਹਾਂ ਲੱਗੀ ਹੈ?
ਸਰ, ਸਾਡੇ ਕੰਟਰੋਲ ਰੂਮ ਤੋਂ ਕੋਈ ਸਵੇਰੇ 3:45 ਵਜੇ ਸੂਚਨਾ ਮਿਲੀ ਸੀ ਕਿ ਬਲਬੇੜੇ ਕੋਲ ਪੈਲੇਸ ਹੈ, ਉਹਦੇ ਨਾਲ ਕੋਈ ਫੈਕਟਰੀ 'ਚ ਅੱਗ ਲੱਗੀ ਹੈ। ਤਾਂ ਤੁਰੰਤ ਅਸੀਂ ਆਪਣੀ ਟੀਮਾਂ ਰਵਾਨਾ ਕੀਤੀਆਂ ਤੇ ਦੁਬਾਰਾ ਸੂਚਨਾ ਮਿਲਣ 'ਤੇ ਸਾਡੀ ਜਦ ਟੀਮਾਂ ਪਹੁੰਚੀਆਂ ਤਾਂ ਉਹਨਾਂ ਨੂੰ ਸੂਚਨਾ ਦਿੱਤੀ ਕਿ ਅੱਗ ਬਹੁਤ ਜ਼ਿਆਦਾ ਹੈ। ਫੈਕਟਰੀਆਂ, ਦੋ ਫੈਕਟਰੀਆਂ ਸੀ, ਗੋਬਿੰਦ ਲਘੂ ਉਦਯੋਗ ਤੇ ਸਰਵੋਤਮ ਇੰਡਸਟਰੀਜ਼। ਇੱਕੋ ਪ੍ਰਮਾਈਸ ਦੇ ਵਿੱਚ ਦੋ ਫੈਕਟਰੀਆਂ ਅਲੱਗ-ਅਲੱਗ ਨਾਮਾਂ 'ਤੇ ਚੱਲ ਰਹੀਆਂ ਸੀ ਤੇ ਅਸੀਂ ਤੁਰੰਤ ਫਾਇਰ ਟੈਂਡਰ ਮੌਕੇ 'ਤੇ ਭੇਜੇ ਤੇ ਮੌਕੇ 'ਤੇ ਅਸੀਂ ਆਪ ਪਹੁੰਚ ਗਏ ਤੇ ਨਾਲ ਹੀ ਮੈਨੂੰ ਜਦ ਜਾ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਸੀ, ਕਿਉਂਕਿ ਪਲਾਸਟਿਕ ਦਾਣਾ ਬਣਾਉਂਦੀ ਸੀ ਫੈਕਟਰੀ, ਪਲਾਸਟਿਕ ਦੀ ਫੈਕਟਰੀ ਸੀ। ਇਸ ਕਰਕੇ ਤੁਰੰਤ ਮੈਂ ਕਾਰਵਾਈ ਕਰਦੇ ਹੋਏ ਸਮਾਣਾ, ਨਾਭਾ ਅਤੇ rajpura ਤੋਂ ਫਾਇਰ ਟੈਂਡਰ ਮੰਗਵਾ ਲਿਆ ਸੀ ਤੁਰੰਤ। ਤੇ ਹੁਣ ਇਸ ਟਾਈਮ ਜਿਹੜੀ ਹੈਗੀ ਅੱਗ ਆਲਮੋਸਟ ਕਾਬੂ ਹੈ, 95% ਅਸੀਂ ਕਾਬੂ ਕਰ ਚੁੱਕੇ ਹਾਂ ਤੇ 5-7% ਰਹਿ ਗਈ ਹੈ ਤੇ ਸਾਡੀ ਟੀਮਾਂ ਕਾਬੂ ਕਰ ਰਹੀਆਂ।
ਕਿੰਨੇ ਕੁ ਗੱਡੀਆਂ ਲੱਗ ਚੁੱਕੀਆਂ ਇਸ ਟਾਈਮ ਪਾਣੀ?
ਸਰ, 6 ਫਾਇਰ ਟੈਂਡਰ ਚੱਲ ਰਹੇ ਹੈ ਤੇ 6 ਫਾਇਰ ਟੈਂਡਰਾਂ ਦੇ ਵਿੱਚ ਅਪਰੋਕਸੀਮੇਟ ਇੱਕ ਗੱਡੀ ਦੇ ਦੋ ਦੋ ਵਾਰੀ ਲੱਗ ਚੁੱਕੇ ਤਾਂ 6 ਦੂਣੀ 12, 12 14 ਗੱਡੀਆਂ ਹਾਲ ਤੱਕ ਲੱਗ ਚੁੱਕੀਆਂ।
ਕੋਈ ਜਾਨੀ ਨੁਕਸਾਨ ਵਗੈਰਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ। ਅੰਦਰ ਲੇਬਰ ਕੰਮ ਕਰ ਰਹੀ ਸੀ, ਬਟ ਉਹ ਲੇਬਰ ਨਿਕਲ ਗਈ ਸੀ।
ਕਾਰਨ ਦਾ ਪਤਾ ਲੱਗਿਆ?
ਕਾਰਨਾਂ ਦਾ ਦੇਖੋ ਹਾਲੇ ਪਤਾ ਲੱਗਾ, ਕਾਰਨਾਂ ਦਾ ਜਿੱਦ ਤੱਕ ਅੱਗ ਕੰਟਰੋਲ ਨਹੀਂ ਹੁੰਦੀ, ਪੂਰੀ ਤਰ੍ਹਾਂ ਐਗਜ਼ਾਮਿਨ ਕਰਾਂਗੇ। ਬਟ ਉੱਥੇ ਜਿਹੜੀ ਲੇਬਰ ਦੇ ਦੱਸਣ ਅਨੁਸਾਰ ਉੱਥੇ ਕੋਈ ਸ਼ਾਰਟ ਸਰਕਟ ਹੋਇਆ ਸੀਗਾ, ਜਿਸ ਕਾਰਨ ਅੱਗ ਲੱਗੀ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸਰ, ਸਾਡੇ ਕੋਲ ਸੂਚਨਾ ਕੋਈ 3:45 control room, police control ਤੋਂ ਕੋਈ 4 ਵਜੇ 5 ਮਿੰਟ ਤੇ ਸਾਡੇ ਕੋਲ ਕਾਲ ਆਈ ਸੀ ਤੇ ਤੁਰੰਤ ਸਾਡੀ ਟੀਮ ਮੌਕੇ ਤੇ ਪਹੁੰਚ ਗਈ ਸੀ।